ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਦੀ ਜਿਹੜੀ ਰੈਸਪੀ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਜੀ, pasta ਰੈਸਪੀ, ਠੀਕ ਹੈ ਜੀ। pasta ਜਿਹੜਾ ਆਪਾਂ ਘਰ ਦੇ ਵਿੱਚ ਮਤਲਬ ਮੈਂ ਕਿਸ ਤਰ੍ਹਾਂ ਬਣਾ ਕੇ ਦਿੰਦੀ ਹਾਂ ਬੱਚਿਆਂ ਨੂੰ, ਠੀਕ ਹੈ ਜੀ। ਅਤੇ ਸਮਾਨ ਤੁਸੀਂ ਦੇਖ ਲਓ ਜੀ। ਮੈਂ ਇੱਥੇ ਇੱਕ ਪਿਆਜ਼ ਕੱਟਿਆ, ਥੋੜ੍ਹਾ ਜਿਹਾ ਮੋਟਾ ਪਿਆਜ਼ ਕੱਟਿਆ, ਬਰੀਕ ਨਹੀਂ ਕੱਟਿਆ ਹੈਗਾ, ਠੀਕ ਹੈ ਜੀ। ਅਤੇ ਇੱਧਰ ਮੈਂ ਇੱਕ ਤੋਂ ਦੋ ਹਰੀਆਂ ਮਿਰਚਾਂ ਕੱਟੀਆਂ ਨੇ, ਇੱਕ ਕੱਟਿਆ ਜੀ ਆਪਾਂ ਟਮਾਟਰ, ਅਤੇ ਇੱਧਰ ਦੋ ਲਏ ਨੇ ਜੀ ਆਪਾਂ ਮੈਗੀ ਮਸਾਲੇ ਦਾ ਪੈਕਟ, ਠੀਕ ਆ ਜੀ। ਪੰਜ ਪੈਕਟ ਲਏ ਨੇ ਜੀ ਆਪਾਂ ਸੌਸ ਦੇ, ਠੀਕ ਆ ਜੀ। ਇੱਧਰ ਆਪਾਂ ਤਿੰਨ ਪੈਕਟ ਲਏ ਨੇ ਜੀ pasta ਦੇ, ਠੀਕ ਆ ਜੀ। ਅਤੇ ਨਾ ਮੈਂ pasta ਮੰਗਵਾਇਆ ਸੀਗਾ ਮਤਲਬ ਖੁੱਲ੍ਹਾ, ਅਤੇ ਖੁੱਲ੍ਹਾ ਮਿਲਿਆ ਨਹੀਂ ਜੀ, ਪੈਕਟ ਮਿਲ ਗਈ। ਅਤੇ ਇੱਕ ਆਹ ਮਕਰੋਨੀ ਪਈ ਹੈ ਜੀ ਆਪਣੇ ਕੋਲੇ, ਦੇਖਦੇ ਹਾਂ ਆਪਾਂ ਇਹ ਵੀ ਵਿੱਚ ਐਡ ਕਰ ਲਾਂਗੇ, ਠੀਕ ਆ ਜੀ। ਅਤੇ ਹੈ ਨਾ, ਚਲੋ ਬਹੁਤ ਤਰੀਕਿਆਂ ਦੇ ਨਾਲ ਬਣਾਈ ਜਾਂਦਾ ਹੈ ਨਾ pasta. ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਮੈਂ ਆਪਣੇ ਤਰੀਕੇ ਨਾਲ pasta ਕਿਵੇਂ ਬਣਾਉਣੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਠੀਕ ਆ ਜੀ। ਸਮਾਨ ਆਪਾਂ ਤੁਹਾਨੂੰ ਦਿਖਾ ਤਾ। ਅਤੇ ਉਸ ਤੋਂ ਬਾਅਦ ਮੈਂ ਇੱਥੇ ਲਿਆ ਜੀ ਪਾਣੀ। ਪਾਣੀ ਤੁਸੀਂ ਇੰਨਾ ਕੁ ਲੈ ਲੈਣਾ ਵੀ ਜਿਹੜੇ ਵੀ pasta ਵਾ ਜਿਹੜਾ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਡੁੱਬ ਜੇ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਇੱਕ ਚਮਚਾ ਦੇ ਵਿੱਚ ਤੇਲ ਦਾ ਪਾਇਆ, ਠੀਕ ਆ। ਇੱਕ ਡੇਢ ਚਮਚਾ ਤੁਸੀਂ ਤੇਲ ਦਾ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਨਾ ਮਤਲਬ ਕਿ ਗਰਮ ਕਰਨ ਵਾਸਤੇ ਰੱਖਾਂਗੇ ਪਾਣੀ ਗੈਸ ਦੇ ਉੱਤੇ। ਅਤੇ ਗੈਸ ਦੇ ਉੱਤੇ ਰੱਖਣ ਤੋਂ ਪਹਿਲਾਂ ਜਿਹੜਾ ਹੈਗਾ ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਜੀ pasta, ਜਿਹੜਾ ਕਿ ਆਪਾਂ ਮੰਗਵਾਇਆ ਹੋਇਆ ਹੈਗਾ। ਅਤੇ pasta ਵਗੈਰਾ, ਮਕਰੋਨੀ ਵਗੈਰਾ ਆਪਾਂ ਨਹੀਂ ਮੰਗਵਾ ਕੇ ਰੱਖਦੇ, ਜਦੋਂ ਵੀ ਆਪਾਂ ਨੂੰ ਲੋੜ ਹੁੰਦੀ ਹੈ ਨਾ, ਆਪਾਂ ਉਦੋਂ ਮੰਗਵਾ ਕੇ ਜਿਹੜੀ ਹੈਗੀ ਬਣਾ ਕੇ ਦੇ ਦਿੰਦੇ ਹਾਂ ਬੱਚਿਆਂ ਨੂੰ। ਅਤੇ ਲਓ ਜੀ, ਆਪਾਂ pasta ਵਾਲੇ ਜਿਹੜੇ ਪੈਕਟ ਨੇਗੇ ਹੈ ਨਾ, ਇੱਕ pasta ਹੁੰਦਾ ਉਹ ਸਪਰਿੰਗ ਰੋਲ ਜਿਹੇ ਵਾਂਗੂ ਹੁੰਦਾ ਗਾ ਨਾ, ਜਿਹੜੇ ਵੀ ਸਪਰਿੰਗ ਦੇ ਵਾਂਗੂ ਉਹ ਹੁੰਦੇ ਆ, ਉਹ ਵਾਲੇ ਪਾਸਤੇ ਮੰਗਵਾਏ ਸੀ ਵੈਸੇ ਮੈਨੇ, ਬਟ ਆਹ ਵਾਲਾ ਮਿਲਿਆ ਸੀ, ਫਿਰ ਮੈਂ ਕਿਹਾ ਚਲੋ ਜਿਹੜਾ ਮਿਲ ਗਿਆ ਉਹੀ ਬਣਾ ਦਿੰਦੇ ਹਾਂ। ਅਤੇ ਨੂਰ ਕਹਿੰਦੀ pasta ਖਾਣਾ ਕਹਿੰਦੀ ਅੱਜ। ਅਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਰੈਸਪੀ ਦੇਵਾਂਗੇ ਜੀ ਅੱਜ। ਅੱਜ ਕੋਈ ਬਲੌਗ ਨਹੀਂ ਦੇਣ ਲੱਗੇ ਆਪਾਂ, ਅਤੇ ਅੱਜ ਰੈਸਪੀ ਦੇਵਾਂਗੇ, ਠੀਕ ਹੈ ਜੀ, pasta ਵੀ ਮੈਂ ਕਿੱਦਾਂ ਬਣਾਉਣੀ ਆ, ਠੀਕ ਹੈ ਜੀ। ਲਓ ਜੀ, ਆਪਾਂ ਗੈਸ ਕਰ ਦਿੱਤਾ ਜੀ ਔਨ। ਤਿੰਨੇ ਪੈਕਟ ਆਪਾਂ ਪਾ ਲਏ ਨੇ ਜੀ। ਇਹਨੂੰ ਆਪਾਂ ਕਰਦੇ ਹਾਂ ਜੀ ਚੰਗੀ ਤਰ੍ਹਾਂ ਬੋਇਲ। ਅਤੇ ਇਹਨੂੰ ਇੱਕ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਫਰੈਂਡਸ, ਇਹਨੂੰ ਨਾ ਮਤਲਬ ਹਿਲਾਉਂਦੇ ਰਹਿਣਾ ਗਾ ਤੁਸੀਂ। ਐ ਨਹੀਂ ਹੈਗਾ ਵੀ ਇਹਨੂੰ ਰੱਖ ਕੇ ਤੁਸੀਂ ਵੀ ਛੱਡ ਦਿਓ ਵੀ ਚਲੋ ਆਪਣੇ ਆਪ ਗਰਮ ਹੋ ਜਾਊਗਾ। ਇਹਨੂੰ ਵਿੱਚ ਦੀ ਤੁਸੀਂ ਹਿਲਾਉਣਾ ਗਾ, ਠੀਕ ਆ, ਹਿਲਾਉਂਦੇ ਰਹਿਣਾ ਫਰੈਂਡਸ। ਅਤੇ ਨਾਲ ਹੀ ਤੁਸੀਂ ਨਾ ਜਿਹਦੇ ਵਿੱਚ ਨਮਕ ਪਾਉਣਾ ਚਾਹੁੰਦੇ, ਤੁਸੀਂ ਨਮਕ ਵੀ ਐਡ ਕਰ ਸਕਦੇ ਹੋ। ਅਤੇ ਇੱਧਰ ਇੱਕ ਨਾਲ ਹੀ ਹੋਰ ਰੈਸਪੀ ਆਪਾਂ ਤੁਹਾਨੂੰ ਦੇਵਾਂਗੇ, ਕਿਉਂਕਿ ਦੁਪਹਿਰ ਦਾ ਜਿਹੜਾ ਹੈਗਾ ਇਹ ਖਾਣਾ ਮਤਲਬ ਤਿਆਰ ਕਰ ਰਹੀ ਹਾਂ ਮੈਂ। ਦੁਪਹਿਰ ਵੇਲੇ ਅਸੀਂ ਜਿਹੜੇ ਹੈਗੇ ਆ ਬਣਾਵਾਂਗੇ ਜੀ, ਅਸੀਂ ਖਾਵਾਂਗੇ ਜੀ pasta, ਮੈਂ, ਨੂਰ, ਤਰਨ, ਠੀਕ ਆ, ਤਿੰਨੇ ਜਣੇ pasta ਖਾਵਾਂਗੇ ਜੀ। ਅਤੇ ਅਪਸਰਾ ਵੀ ਹੈਗੀ ਸੀ ਆਪਣੇ ਗੁਆਂਢੀਆਂ ਦੀ ਕੁੜੀ, ਠੀਕ ਆ ਜੀ, ਉਹ ਵੀ ਆਪਣੇ ਕੋਲ ਹੀ ਸੀਗੀ। ਅਤੇ ਚਾਰੇ ਜਣੇ ਖਾਵਾਂਗੇ pasta. ਅਤੇ ਮੰਮੀ ਹੁਣਾਂ ਨੂੰ ਬਣਾ ਕੇ ਦੇਵਾਂਗੇ ਜੀ ਆਪਾਂ ਬੇਸਣ ਦੇ ਪੂੜੇ, ਠੀਕ ਹੈ ਜੀ। ਇੱਧਰ ਮੈਂ ਬਰੀਕ ਬਰੀਕ ਪਿਆਜ਼ ਕੱਟ ਲਿਆ ਜੀ, ਠੀਕ ਆ, ਬਾਊਲ ਦੇ ਵਿੱਚ।
ਤੇ ਇੱਧਰ ਮੈਂ ਪਾ ਰਹੀ ਹਾਂ ਜੀ ਬੇਸਣ, ਠੀਕ ਆ ਜੀ। ਬੇਸਣ ਬਸ ਦੇਖ ਕੇ ਜੇ ਪਾਉਂਗੀ ਵੀ ਜਿਹੜੇ 6-7 ਜਿਹੜੇ ਪੂੜੇ ਬਣ ਜਾਣ, ਜਾਂ ਬਸ ਇਹ 6-7 ਪੂੜੇ ਨਹੀਂ ਸੀ ਬਣੇ ਫਰੈਂਡਸ, ਪੂੜੇ ਬਣੇ ਸੀਗੇ 8 ਪੂੜੇ ਬਣ ਗਏ ਸੀਗੇ। ਤੇ ਮੰਮੀ ਉਹਨਾਂ ਨੇ 3 ਮੰਮੀ ਨੇ ਖਾਧੇ ਜੀ, 2 ਪਾਪਾ ਜੀ ਨੇ, 3 ਪਾਪਾ ਜੀ ਨੇ ਖਾ ਲਏ ਸੀਗੇ, 3 ਹੀ ਮੰਮੀ ਨੇ ਖਾਧੇ, 2 ਬਚ ਗਏ ਸੀਗੇ। ਫਿਰ ਇੱਕ ਜਿਹੜਾ ਹੈਗਾ ਸੀਗਾ ਅੱਧਾ ਅੱਧਾ ਅਸੀਂ ਖਾ ਲਿਆ ਜੀ, ਇੱਕ ਤਰਨ ਨੇ ਖਾ ਲਿਆ ਸੀਗਾ। ਲਓ ਜੀ, ਹੈ ਨਾ, ਵੈਸੇ ਆਪਾਂ ਪਹਿਲਾਂ ਰੈਸਪੀ ਦਿੱਤੀ ਹੋਈ ਹੈਗੀ ਤੇ ਆਪਾਂ ਇੱਕ ਵਾਰ ਫੇਰ ਤੁਹਾਨੂੰ ਦੇ ਦਿੰਦੇ ਹਾਂ। ਇਹਦੇ ਵਿੱਚ ਪਾਇਆ ਜੀ ਮੈंने ਜੀਰਾ, ਨਮਕ, ਮਿਰਚ, ਨਮਕ, ਠੀਕ ਆ ਜੀ। ਇਸ ਤੋਂ ਬਾਅਦ ਪਾਵਾਂਗੇ ਜੀ ਕਲਰ ਵਾਸਤੇ ਹਲਦੀ, ਤੇ ਮਤਲਬ ਕਿ ਨਾ ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ ਕੱਟੀ ਹੋਈ, ਆਪਾਂ ਹਰੀ ਮਿਰਚ ਨਹੀਂ ਐਡ ਕੀਤੀ ਸੀਗੀ, ਬਸ ਮੈंने ਜਿਹੜਾ ਹੈਗਾ ਸੀਗਾ ਲਾਲ ਮਿਰਚ ਦਾ ਪਾਊਡਰ ਹੀ ਪਾ ਲਿਆ ਸੀਗਾ, ਠੀਕ ਆ ਜੀ। ਤੁਸੀਂ ਧਨੀਆ ਪਾ ਸਕਦੇ ਹੋ ਇਹਦੇ ਵਿੱਚ, ਟਮਾਟਰ ਪਾ ਸਕਦੇ ਹੋ, ਆਪਣੀ ਮਰਜ਼ੀ ਹੈ, ਠੀਕ ਆ ਤੁਹਾਡੀ, ਜੋ ਕੁਛ ਵੀ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ, ਸ਼ਿਮਲਾ ਮਿਰਚ ਪਾ ਸਕਦੇ ਹੋ, ਠੀਕ ਆ ਜੀ, ਤੁਹਾਡੀ ਆਪਣੀ ਮਰਜ਼ੀ 'ਤੇ ਆ, ਠੀਕ ਆ ਜੀ। ਤੇ ਆਪਾਂ ਸਿਰਫ ਪਿਆਜ਼, ਨਮਕ, ਮਿਰਚ, ਹਲਦੀ, ਤਿੰਨ ਚੀਜ਼ਾਂ ਪਾ ਕੇ ਜਿਹੜਾ ਹੈਗਾ ਆਪਾਂ ਇਹਦਾ ਘੋਲ ਤੁਸੀਂ ਤਿਆਰ ਕਰਨਾ। ਇੱਕਦਮ ਸਾਰਾ ਪਾਣੀ ਨਹੀਂ ਪਾਉਣਾ ਹੈਗਾ ਤੁਸੀਂ, ਜੇ ਸਾਰਾ ਪਾਣੀ ਪਾਉਂਗੇ ਤਾਂ ਇਹਦੇ ਵਿੱਚ ਗੱਠਾਂ ਬਣ ਜਾਣਗੀਆਂ। ਜਦੋਂ ਵੀ ਕੋਈ ਵੀ ਆਪਾਂ ਪੇਸਟ ਬਣਾਉਣੇ ਆ, ਠੀਕ ਆ ਜੀ, ਇਸ ਚੀਜ਼ ਦਾ ਧਿਆਨ ਰੱਖੋ। ਜਦੋਂ ਵੀ ਆਪਾਂ, ਜਿਵੇਂ ਆਪਾਂ ਕਈ ਵਾਰ ਕੜ੍ਹੀ ਵੀ ਬਣਾਉਂਦੇ ਹਾਂ, ਤਾਂ ਵੀ ਆਪਾਂ ਜੇ ਸਾਰਾ ਪਾਣੀ ਇੱਕਦਮ ਬੇਸਣ ਦੇ ਵਿੱਚ ਪਾ ਦਿੰਦੇ ਹਾਂ ਨਾ, ਤਾਂ ਗੱਠਾਂ ਬਣ ਜਾਂਦੀਆਂ ਨੇ। ਬਸ ਇਹਦੀ ਇੱਕ ਇਹੀ ਟ੍ਰਿਕ ਆ ਵੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਉਹਨੂੰ ਘੋਲਦੇ ਜਾਵਾਂਗੇ ਤੇ ਕੋਈ ਵੀ ਜਿਹੜੀ ਇਹਦੇ ਵਿੱਚ ਗੱਠ ਨਹੀਂ ਬਣੂਗੀ, ਬਿਲਕੁਲ ਪ੍ਰੋਪਰ ਜਿਹੜਾ ਹੈਗਾ ਡੋ ਜਿਹੜਾ ਹੈਗਾ ਪੇਸਟ ਆ ਇਹ ਤਿਆਰ ਹੋਊਗਾ। ਤੇ ਤੁਸੀਂ ਕਿਸ ਤਰ੍ਹਾਂ ਦਾ ਮਤਲਬ ਪੇਸਟ ਬਣਾਉਣਾ ਉਹ ਵੀ ਤੁਹਾਨੂੰ ਮੈਂ ਦੱਸੂੰਗੀ। ਤੇ ਦੇਖੋ ਜੀ, 2 ਵਾਰ ਪਾਣੀ ਆਪਾਂ ਐਡ ਕਰ ਦਿੱਤਾ ਗਾ, ਇਹਨੂੰ ਚੰਗੀ ਤਰ੍ਹਾਂ ਦੇ ਨਾਲ ਦੇਖੋ ਘੋਲਿਆ ਗਾ ਆਪਾਂ, ਇੱਕ ਵੀ ਇਹਦੇ ਵਿੱਚ ਗੱਠ ਨਹੀਂ ਹੈਗੀ। ਜਿਹੜੇ ਤੁਸੀਂ ਦੇਖ ਰਹੇ ਹੋ ਨਾ ਬਬਲਸ ਇਹਦੇ ਵਿੱਚ, ਹੈ ਨਾ, ਵੀ ਆਹ ਲੱਗ ਰਿਹਾ ਵੀ ਤੁਹਾਨੂੰ ਬਬਲਸ ਹੁੰਦੇ ਨੇ, ਇਹ ਨਾ ਆਪਣਾ ਪਿਆਜ਼ ਪਾਏ ਹੋਏ ਨੇ ਜਿਹੜੇ, ਉਹ ਚੀਜ਼ ਆ, ਠੀਕ ਆ। ਤੇ ਹੋਰ ਇਹਦੇ ਵਿੱਚ ਕੋਈ ਵੀ ਗੱਠ ਨਹੀਂ ਹੈਗੀ ਸੀ ਫਰੈਂਡਸ, ਠੀਕ ਆ ਜੀ। ਲਓ ਜੀ, ਆਪਾਂ ਹੋਰ ਪਾਣੀ ਐਡ ਕਰ ਦਿੱਤਾ ਗਾ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੋਲ ਲਾਂਗੇ। ਦੇਖੋ ਜੀ, ਕੋਈ ਵੀ ਇਹਦੇ ਵਿੱਚ ਬਬਲ ਨਹੀਂ ਹੈ, ਕੋਈ ਗੱਠ ਨਹੀਂ ਹੈਗੀ, ਠੀਕ ਆ। ਦੇਖੋ ਆਹ ਪਿਆਜ਼ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਪਿਆਜ਼ ਨੇਗੇ। ਬਾਕੀ ਬਿਲਕੁਲ ਪ੍ਰੋਪਰ ਆਪਣਾ ਜਿਹੜਾ ਮਿਕਸਰ ਤਿਆਰ ਆ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਆਪਾਂ, ਤੇ ਕਿਉਂਕਿ ਆਪਾਂ ਨੇ ਇਹ ਥੋੜ੍ਹਾ ਜਿਹਾ ਗਾੜਾ ਹੈਗਾ, ਠੀਕ ਆ ਜੀ। ਤੇ ਪੂੜੇ ਬਣਾਵਾਂਗੇ ਆਪਾਂ ਮੰਮੀ ਹੋਣਾਂ ਵਾਸਤੇ। ਦੋ ਰੈਸਪੀਆਂ ਦੇ ਰਹੇ ਹਾਂ ਜੀ ਆਪਾਂ ਤੁਹਾਨੂੰ ਅੱਜ। ਲਓ ਜੀ, ਡੋ ਆਪਣਾ ਬਿਲਕੁਲ ਤਿਆਰ ਆ। ਮਿਕਸ ਕਰ ਲਓ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਤਾਂ ਕਿ ਪ੍ਰੋਪਰ ਇਕੁਅਲ ਹੋ ਜੇ, ਹੈ ਨਾ, ਵੀ ਬੇਸਣ ਜਿਹੜਾ ਥੱਲੇ ਨਾ ਬੈਠੇ। ਲਓ ਜੀ, ਦੂਸਰੇ ਪਾਸੇ ਜਿਹੜਾ ਹੈਗਾ ਆਪਣਾ ਇੱਧਰ ਮਕਰੋਨੀ ਆ, ਉਹ ਵੀ ਆਪਣੀ ਬਾਊਲ ਹੋ ਰਹੀ ਆ। ਮਕਰੋਨੀ ਕਹੀ ਜਾਂਦੀ ਹਾਂ, ਸੌਰੀ, ਮਤਲਬ ਕਿ pasta ਬਾਊਲ ਹੋ ਰਿਹਾ, ਆਪਾਂ ਇਹਨੂੰ ਹਿਲਾ ਰਿਹਾ। ਇੱਕ ਵਾਰ ਪਹਿਲਾਂ ਵੀ ਮੈਂ ਇਹਨੂੰ ਹਿਲਾ ਦਿੱਤਾ ਸੀਗਾ ਅਤੇ ਤੁਸੀਂ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਗਾ, ਠੀਕ ਆ ਜੀ, ਤਾਂ ਕਿ ਥੱਲੇ ਨਾ ਲੱਗੇ ਇਹ। ਅਤੇ ਇਹਨੂੰ ਤੁਸੀਂ ਚੈੱਕ ਕਰ ਲਿਓ, 100% ਦੇ ਵਿੱਚ 80% ਜਿਹੜਾ ਹੈਗਾ ਇਹ ਕੁੱਕ ਹੋਣੇ ਚਾਹੀਦੇ ਆ, 20% ਜਿਹੜੇ ਇਹ ਕੁੱਕ ਨਹੀਂ ਹੋਣੇ ਚਾਹੀਦੇ। ਦੇਖੋ, ਹਾਲੇ ਨਹੀਂ ਕੁੱਕ ਹੋਏ ਹੈਗੇ ਇਹ, ਹਾਲੇ ਹੋਰ ਜਿਹੜਾ ਹੈਗਾ ਆਪਾਂ ਇਹਨੂੰ ਸੇਕ ਲਵਾਵਾਂਗੇ, ਠੀਕ ਆ ਜੀ। ਅਤੇ ਬਸ ਇਹਨੂੰ ਤੁਸੀਂ, ਤੁਹਾਨੂੰ ਦੱਸ ਦਿੱਤਾ ਵੀ 100% 'ਚੋਂ 80% ਕੁੱਕ ਹੋਣੇ ਚਾਹੀਦੇ ਜੀ, 10 ਕੁ 20% ਸੋਰੀ ਹੈ ਨਾ ਰੱਖਣੇ ਇਹਨੂੰ ਆਪਾਂ, ਤਾਂ ਕਿ ਜਿਹੜਾ ਹੈਗਾ ਆਪਣੇ ਫਿਰ ਜਦੋਂ ਆਪਾਂ ਇਹਨੂੰ ਬਣਾਵਾਂਗੇ ਨਾ ਉਦੋਂ ਸੈੱਟ ਹੋਊਗਾ। ਲਓ ਜੀ, ਆਪਾਂ ਪਹਿਲਾਂ ਨਾ ਸਵੇਰੇ ਸੱਚ ਪਰੌਂਠੇ ਵੀ ਬਣਾਏ ਸੀਗੇ ਮੈਂ, ਅਤੇ ਅੱਜ ਸਵੇਰੇ ਕਾਹਦੇ ਸ਼ਾਇਦ ਮੈਨੂੰ ਲੱਗਦਾ ਮੇਰੇ ਯਾਦ ਨਹੀਂ ਫਰੈਂਡਸ, ਅੱਜ ਸ਼ਾਇਦ ਪਤਾ ਨਹੀਂ ਦਾਲ ਵਾਲੇ ਪਰੌਂਠੇ ਬਣਾਏ ਸੀ, ਪਤਾ ਨਹੀਂ ਆਲੂ ਵਾਲੇ ਪਰੌਂਠੇ ਬਣਾਏ ਸੀਗੇ, ਮੈਨੂੰ ਯਾਦ ਨਹੀਂ ਹੈਗਾ। ਅਤੇ ਹੈ ਨਾ ਤੁਸੀਂ ਨਾ ਤਵਾ ਉਹ ਲੈਣਾ ਫਰੈਂਡਸ, ਹੁਣ ਤੁਸੀਂ ਕਹੋਗੇ ਵੀ ਤਵਾ ਤੁਸੀਂ ਧੋਤਾ ਨਹੀਂ। ਦੇਖੋ, ਤਵਾ ਤੁਸੀਂ ਉਹ ਲੈਣਾ ਤਾਂ ਤੁਹਾਡੇ ਜਿਹੜੇ ਪੂੜੇ ਪਰਫੈਕਟ ਬਣਨਗੇ, ਵੀ ਤਵੇ ਦੇ ਉੱਤੇ ਨਾ ਤੁਸੀਂ ਪਹਿਲਾਂ ਰੋਟੀ ਬਣਾਈ ਹੋਣੀ ਚਾਹੀਦੀ ਆ। ਜਿਵੇਂ ਕਿ ਹੁਣ ਤੁਹਾਨੂੰ ਮੈਂ ਦੱਸਿਆ ਵੀ ਆਪਾਂ ਸਵੇਰੇ ਜਿਹੜੇ ਹੈਗੇ ਸੀਗੇ ਨਾ ਵੀ ਉਹ ਬਣਾਏ ਸੀਗੇ, ਪਰੌਂਠੇ ਬਣਾਏ ਸੀਗੇ, ਇਸ ਲਈ ਮੈਂ ਇਹਨੂੰ ਧੋਤਾ ਨਹੀਂ ਹੈਗਾ। ਤਾਂ ਆਪਣਾ ਜਿਹੜੇ ਪੂੜੇ ਆ ਪਰਫੈਕਟ ਬਣਨਗੇ। ਜੇ ਤੁਸੀਂ ਇਹਨੂੰ ਬਿਲਕੁਲ ਮਾਂਜ ਕੇ ਹੈ ਨਾ ਲਾਉਂਗੇ ਤਾਂ ਤੁਹਾਡੇ ਪੂੜੇ ਜਿਹੜੇ ਨਾਲ ਚਿਪਕ ਜਾਣਗੇ ਫਰੈਂਡਸ, ਠੀਕ ਆ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਅਤੇ ਲਓ ਜੀ, ਤਵਾ ਗਰਮ ਹੋ ਗਿਆ, ਠੀਕ ਆ ਜੀ। ਇੱਧਰ ਆਪਣੀ ਮਕਰੋਨੀ ਵੀ, ਮਕਰੋਨੀ ਮੇਰੇ ਬਾਰ ਬਾਰ ਮਕਰੋਨੀ ਨਿਕਲੀ ਜਾਂਦਾ ਜੀ, ਸੋਰੀ। pasta ਜਿਹੜਾ ਹੈਗਾ ਉਹ ਆਪਣਾ ਰੈਡੀ ਆ, ਆਪਾਂ ਇਹਨੂੰ ਮਤਲਬ ਕਿ ਨਾ ਕੱਢ ਲਾਂਗੇ, ਠੀਕ ਆ, ਸਟ੍ਰੇਨਰ ਕਰ ਲਾਂਗੇ। ਤੁਸੀਂ ਕਿਸੇ ਵੀ ਝਾਰਨੀ ਦੇ ਵਿੱਚ ਜਾਂ ਪਲਾਸਟਿਕ ਦੀ ਜੋ ਵੀ ਤੁਹਾਡੇ ਕੋਲ ਬਾਊਲ ਹੈਗਾ ਗਾ, ਉਹਦੇ ਵਿੱਚ ਤੁਸੀਂ ਇਹਨੂੰ ਕਰ ਸਕਦੇ ਹੋ, ਠੀਕ ਆ। ਇਹਨੂੰ ਆਪਾਂ ਪਾਣੀ ਤੋਂ ਅਲੱਗ ਕਰ ਦੇਣਾ ਅਤੇ ਨਾਲ ਦੀ ਨਾਲ ਜਿਹੜਾ ਹੈਗਾ ਚਾਹੇ ਤੁਸੀਂ ਇਹਨੂੰ ਠੰਡੇ ਪਾਣੀ ਦੇ ਵਿੱਚ ਰੱਖ ਲਓ ਜੀ, ਚਾਹੇ ਤੁਸੀਂ ਠੰਡਾ ਪਾਣੀ ਇਹਦੇ ਉੱਤੇ ਊਂ ਪਾ ਦਿਓ, ਠੀਕ ਆ, ਤਾਂ ਵੀ ਜਿਹੜੇ ਹੈਗੇ ਇਹ ਜੁੜਨੇ ਨਹੀਂ ਹੈਗੇ। ਬਸ ਇਹਦਾ ਹੀ ਥੋੜ੍ਹਾ ਜਿਹਾ ਉਹ ਹੁੰਦਾ, ਆਪਾਂ ਨੂੰ ਡਰ ਹੁੰਦਾ ਗਾ ਵੀ ਜੁੜਨੇ ਨਹੀਂ ਚਾਹੀਦੇ, ਠੀਕ ਆ। ਅਤੇ ਬਸ ਤੁਸੀਂ ਜਾਂ ਤਾਂ ਇਹਨੂੰ ਬਿਲਕੁਲ ਜਦੋਂ ਆਪਾਂ ਇਹਨੂੰ ਕੱਢਦੇ ਹਾਂ ਨਾਲ ਦੀ ਨਾਲ ਠੰਡੇ ਪਾਣੀ ਦੇ ਵਿੱਚ, ਦੇਖੋ ਮੈਂ ਇਹਦੇ ਵਿੱਚ ਕੱਢੂੰਗੀ ਜੀ, ਅਤੇ ਨਾਲ ਦੀ ਨਾਲ ਠੰਡੇ ਪਾਣੀ 'ਚ ਪਾ ਦਿਓ, ਜਾਂ ਤੁਸੀਂ ਜੇ ਨਹੀਂ ਠੰਡੇ ਪਾਣੀ ਵਿੱਚ ਪਾਉਣਾ ਚਾਹੁੰਦੇ ਤਾਂ ਉੱਤੇ ਇਹਦੇ ਹੈਗਾ ਜਿਹੜਾ ਬਿਲਕੁਲ ਠੰਡਾ ਪਾਣੀ ਪਾ ਲਓ। ਲਓ ਜੀ, ਪਹਿਲਾਂ ਆਪਾਂ ਜਿਹੜੀ ਹੈਗੀ ਆ ਇਹਨੂੰ ਧੋ ਲਿਆ। ਦੇਖੋ ਤੁਸੀਂ, ਮੈਂ ਇਹਦੇ ਵਿੱਚ ਕੱਢ ਲਏ ਨੇ, ਪਾਣੀ ਜਿਹੜਾ ਗਰਮ ਹੋਣ ਅਲੱਗ ਕਰ ਦਿੱਤਾ ਗਾ, ਠੀਕ ਆ ਜੀ। ਹੁਣ ਮੈਂ ਠੰਡਾ ਪਾਣੀ ਲਾਉਂਗੀ, ਠੰਡਾ ਪਾਣੀ ਇਹਦੇ ਉੱਤੇ ਪਾ ਦੂੰਗੀ। ਦੇਖੋ, ਬਿਲਕੁਲ ਹੁਣ ਅਲੱਗ ਅਲੱਗ ਨੇ ਨਾ, ਜੇ ਇਹ ਐਂ ਪਏ ਰਹਿਣਗੇ ਫਰੈਂਡਸ ਫਿਰ ਇਹ ਜੁੜ ਜਾਣਗੇ, ਠੀਕ ਆ। ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ, ਜਾਂ ਠੰਡੇ ਪਾਣੀ ਦੇ ਵਿੱਚ ਪਾ ਦਿਓ ਜਾਂ ਠੰਡਾ ਪਾਣੀ ਇਹਦੇ ਉੱਪਰ ਪਾ ਦਿਓ, ਫਿਰ ਇਹ ਜੁੜਦੇ ਨਹੀਂ ਹੈਗੇ। ਲਓ ਜੀ, ਠੰਡਾ ਪਾਣੀ ਆ ਬਰਫ਼ ਵਾਲਾ, ਫਿਰ ਉੱਤੇ ਪਾ ਦਿੱਤਾ ਮੈਨੇ, ਹੁਣ ਇਹ ਜੁੜਨਗੇ ਨਹੀਂ ਜੀ, ਠੀਕ ਆ। ਇਹਦੇ ਵਿੱਚ ਰੱਖ ਲੈਂਦੇ ਹਾਂ ਜੀ ਆਪਾਂ। ਚਲੋ ਜੀ, ਆਪਾਂ ਬਣਾਉਣੇ ਆ ਪੂੜੇ ਅਤੇ ਆਪਣਾ ਤਵਾ ਵੀ ਫਿਰ ਰੈਡੀ ਆ, ਠੀਕ ਆ।
ਲਓ ਜੀ, ਸਾਰੇ ਪੂੜੇ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ ਜੀ, ਠੀਕ ਆ। ਤੇ ਤੁਸੀਂ ਬਸ ਇਸ ਤਰ੍ਹਾਂ ਪੂੜੇ ਜਿਹੜੇ ਹੈਗੇ ਤਿਆਰ ਕਰ ਲੈਣੇ ਆ। ਤੇ ਇਸ ਤੋਂ ਬਾਅਦ ਅਗਲਾ ਪ੍ਰੋਸੈਸ ਆਪਾਂ ਜਿਹੜਾ ਪਾਸਤੇ ਵੱਲ ਚੱਲਦੇ ਹਾਂ ਜੀ, pasta ਕਿਵੇਂ ਬਣਾਉਣਾ। ਲਓ ਜੀ, ਕੜਾਹੀ ਵਿੱਚ ਆਪਾਂ ਤੇਲ ਪਾ ਦਿੱਤਾ ਗਾ। ਤੇਲ ਬਸ ਤੁਸੀਂ ਨਾ ਜ਼ਿਆਦਾ ਨਹੀਂ ਪਾਉਣਾ ਫਰੈਂਡਸ, ਠੀਕ ਆ, ਬਸ ਥੋੜ੍ਹਾ ਹੀ ਪਾਉਣਾ ਗਾ। ਹਾਂ, ਇੱਥੇ ਵੱਡੇ ਚਮਚ ਕਹਿ ਸਕਦੇ ਹੋ ਤੁਸੀਂ ਦੋ, ਠੀਕ ਆ ਜੀ, 2 ਚਮਚੇ ਪਾਏ ਆ ਮੈਨੇ। ਲਓ ਜੀ, pasta ਵੀ ਆਪਣਾ ਬਿਲਕੁਲ ਰੈਡੀ ਆ। ਤੇ ਮੈਂ ਨਾ ਫਰੈਂਡਸ ਮਕਰੋਨੀ ਜਿਹੜੀ ਹੈਗੀ ਆ ਬਾਊਲ ਕਰਨੀ ਭੁੱਲ ਗਈ ਸੀ, ਇਹਦੇ ਵਿੱਚ ਪਾਉਣੀ ਸੀਗੀ ਮੈਨੇ। ਤੇ ਫਿਰ ਇੱਥੇ ਨੂਰ ਆ ਗਈ ਸੀਗੀ ਇੱਕਦਮ, ਕਹਿੰਦੀ ਵੀ ਤੁਸੀਂ ਉਹ ਨਹੀਂ ਪਾਈ ਹੈਗੀ। ਫਿਰ ਮੈਂ ਨੂਰ ਨੂੰ ਕਿਹਾ, ਮੈਂ ਕਿਹਾ ਸਾਈਡ 'ਤੇ ਨਾ ਤੂੰ ਜਿਹੜੀ ਮਕਰੋਨੀ ਆ ਵੀ ਉਹ ਉਬਾਲਣੀ ਰੱਖ ਦੇ ਤੇ ਆਪਾਂ ਫਿਰ ਦੋਨੇ ਚੀਜ਼ਾਂ ਮਿਕਸ ਕਰ ਲਾਂਗੇ, ਠੀਕ ਹੈ ਜੀ। ਉਹ ਸਾਈਡ 'ਤੇ ਨੂਰ ਆਪਾਂ ਨੂੰ ਉਬਾਲ ਕੇ ਦੇ ਦੂਗੀ ਜੀ, ਜਦੋਂ ਤੱਕ ਤੜਕਾ ਵਗੈਰਾ ਲੱਗੂਗਾ। ਤੇ ਹੈ ਨਾ ਫਿਰ ਆਪਾਂ ਜਿਹੜੀ ਹੈਗੀ ਆ ਮਕਰੋਨੀ ਤੇ pasta ਜਿਹੜਾ ਹੈਗਾ ਇਕੱਠੇ ਮਿਕਸ ਕਰਕੇ ਬਣਾ ਦਾਂਗੇ। ਤੇ ਮੈਂ ਜਦੋਂ ਮਤਲਬ pasta ਬਾਊਲ ਕਰਨ ਵਾਸਤੇ ਪਾਇਆ ਸੀ ਨਾ, ਤੇ ਮੈਂ ਮਕਰੋਨੀ ਪਾਉਣਾ ਭੁੱਲ ਹੀ ਗਈ। ਸ਼ੁਕਰ ਆ ਮੈਨੂੰ ਨੂਰ ਨੇ ਯਾਦ ਕਰਵਾ ਤਾ। ਆਹ ਦੇਖੋ, ਇਹ ਵਾਲੀ ਹੁਣ ਨੂਰ ਆਈ ਆ ਤੇ ਨੂਰ ਮੈਂ ਦਿਖਾ ਰਹੀ ਸੀ, ਮੈਂ ਕਿਹਾ ਇਹ ਵਾਲੀ ਵੀ ਇੱਧਰ ਦੂਸਰੀ ਸਾਈਡ ਵੀ ਬਾਊਲ ਕਰ ਦੂਗੀ ਨੂਰ। ਤੇ ਲਓ ਜੀ, ਸਭ ਤੋਂ ਪਹਿਲਾਂ ਪਾਇਆ ਜੀ ਆਪਾਂ ਜੀਰਾ, ਤੇਲ ਆਪਣਾ ਗਰਮ ਹੋ ਗਿਆ ਜੀ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਕੱਟੇ ਹੋਏ ਪਿਆਜ਼ ਨੇ ਉਹ ਵੀ ਪਾ ਲਏ ਆ, ਠੀਕ ਆ ਜੀ। ਇਹਨੂੰ ਫਰਾਈ ਤੁਸੀਂ 2-3 ਮਿੰਟ ਵਾਸਤੇ ਫਰਾਈ ਕਰਨਾ ਗਾ, ਠੀਕ ਆ। ਤੇ ਨਾਲ ਦੀ ਨਾਲ ਹੀ ਇਹਦੇ ਵਿੱਚ ਤੁਸੀਂ ਹਰੀ ਮਿਰਚ ਪਾ ਸਕਦੇ ਹੋ। ਹਰੀ ਮਿਰਚ ਤੇ ਟਮਾਟਰ ਜਿਹੜੇ ਹੈਗੇ ਆਪਾਂ ਕੱਟ ਕੇ ਰੱਖਿਆ ਉਹ ਪਾਵਾਂਗੇ।
ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਇਹਨੂੰ ਨਾ ਆਪਾਂ ਫਰੈਂਡਸ ਬਰਾਊਨ ਹੋਣ ਤੱਕ ਨਹੀਂ ਭੁੰਨਣਾ। ਜਿਵੇਂ ਆਪਾਂ ਕੋਈ ਵੀ ਸਬਜ਼ੀ ਬਣਾਉਂਦੇ ਹਾਂ ਜਾਂ ਆਪਾਂ ਕੋਈ ਕਿਸੇ ਚੀਜ਼ ਨੂੰ ਆਪਾਂ ਤੜਕਾ ਲਾਉਂਦੇ ਹਾਂ, ਆਪਾਂ ਬਰਾਊਨ ਹੋਣ ਤੱਕ ਭੁੰਨਦੇ ਹਾਂ ਨਾ, ਇਹਨੂੰ ਤੁਸੀਂ ਬਰਾਊਨ ਹੋਣ ਤੱਕ ਨਹੀਂ ਭੁੰਨਣਾ, ਠੀਕ ਆ ਜੀ। ਇਹਨੂੰ ਮਤਲਬ ਨਾ 100 ਦੇ ਵਿੱਚੋਂ 50% ਕਹਿ ਸਕਦੇ ਹਾਂ ਵੀ ਆਪਾਂ ਭੁੰਨਣਾ ਗਾ, ਠੀਕ ਆ ਜੀ। ਲਓ ਜੀ, ਇਹਦੇ ਵਿੱਚ ਆਪਾਂ ਜਿਹੜੇ ਹੈਗੇ ਨਮਕ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾ ਦਿੱਤੀਆਂ ਨੇ। ਨਮਕ, ਮਿਰਚ, ਹਲਦੀ ਮੈਂ ਥੋੜ੍ਹਾ ਹੀ ਪਾਇਆ ਕਿਉਂਕਿ ਨਾ ਆਪਾਂ ਮੈਗੀ ਮਸਾਲਾ ਇਹਦੇ ਵਿੱਚ ਐਡ ਕਰਨਾ, ਕਿਉਂਕਿ ਉਹਦੇ ਵਿੱਚ ਨਮਕ ਮਿਰਚ ਆਲਰੇਡੀ ਪਹਿਲਾਂ ਹੁੰਦਾ ਸਾਰਾ ਕੁਛ, ਅਤੇ ਫਿਰ ਜ਼ਿਆਦਾ ਸਪਾਈਸੀ ਜਿਹੀ ਹੋ ਜਾਂਦੀ ਹੈ। ਅਗਰ ਤੁਹਾਨੂੰ ਜ਼ਿਆਦਾ ਸਪਾਈਸੀ ਪਸੰਦ ਆ, ਤੁਸੀਂ ਪਾ ਸਕਦੇ ਹੋ ਨਮਕ, ਮਿਰਚ, ਹਲਦੀ ਜ਼ਿਆਦਾ ਤਾਂ, ਬਟ ਮਤਲਬ ਮੈਂ ਨਹੀਂ ਪਾਇਆ ਹੈਗਾ, ਮੈਂ ਘੱਟ ਹੀ ਪਾਇਆ, ਠੀਕ ਆ ਜੀ। ਉਸ ਤੋਂ ਬਾਅਦ ਇਹਦੇ ਵਿੱਚ ਦੋ ਜਿਹੜੇ ਪੈਕਟ ਨੇ ਆਪਾਂ ਮੈਗੀ ਮਸਾਲੇ ਦੇ ਐਡ ਕਰ ਦਿੱਤੇ ਨੇ ਜੀ, ਠੀਕ ਆ ਜੀ। ਥੋੜ੍ਹਾ ਜਿਹਾ ਆਪਾਂ ਇੱਕ ਚਮਚ ਜਿਹੜਾ ਪਾਣੀ ਪਾ ਕੇ, ਠੀਕ ਆ ਜੀ, ਇਹਨੂੰ ਫਰਾਈ ਕਰਾਂਗੇ। ਉਸ ਤੋਂ ਬਾਅਦ ਜਿਹੜੀਆਂ ਆਪਣੇ ਕੋਲੇ ਪੁੜੀਆਂ ਨੇ ਜੀ, ਉਹ ਪਾਈਆਂ ਨੇ ਜੀ। ਮੈंਨੇ ਸਾਰੀਆਂ ਨਹੀਂ ਪਾਈਆਂ, ਤਿੰਨ ਪੁੜੀਆਂ ਪਾਈਆਂ ਸੀ। ਮੈਨੂੰ ਪਹਿਲਾਂ ਐਂ ਸੀਗਾ ਮੈਂ ਕਿ ਦੋ ਪਾ ਦਿੰਦੀ, ਚਲੋ ਫਿਰ ਮੈਂ ਨਾ ਸੋਚਿਆ ਕਿ ਇੱਕ ਪੈਕਟ ਦੇ ਹਿਸਾਬ ਨਾਲ ਮੈਂ ਤਿੰਨ ਪਾਤੀਆਂ ਸੀਗੀਆਂ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਅਤੇ ਆਹ ਦੇਖੋ, ਅਤੇ ਹੁਣ ਇਹਦੇ ਵਿੱਚ ਪਾ ਦੇਣਾ ਜੀ ਆਪਾਂ pasta, ਠੀਕ ਆ। ਤੁਸੀਂ ਜ਼ਰੂਰ ਟਰਾਈ ਕਰਿਓ ਫਰੈਂਡਸ, ਇੰਨਾ ਜ਼ਿਆਦਾ ਟੇਸਟੀ ਬਣਿਆ ਸੀ ਨਾ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀ ਅਤੇ ਬੱਚਿਆਂ ਨੂੰ ਵੀ ਕਾਫੀ ਜ਼ਿਆਦਾ ਪਸੰਦ ਆਇਆ ਅਤੇ ਮੈਨੂੰ ਵੀ ਪਸੰਦ ਆਇਆ। ਵੈਸੇ ਮੈਂ ਘੱਟ ਹੀ ਖਾਂਦੀ ਹਾਂ, ਪਰ ਬਟ ਮੈਨੂੰ ਵਧੀਆ ਲੱਗਿਆ। ਅਤੇ ਮਤਲਬ ਕਿ ਨਾ ਇਹਦੇ ਵਿੱਚ ਆਪਾਂ ਦੇਖੋ ਇੱਥੇ ਸੋਇਆ ਸੋਸ ਵੀ ਪਾ ਸਕਦੇ ਹਾਂ ਆਪਾਂ, ਠੀਕ ਆ ਜੀ, ਆਪਣੀ ਆਪਣੀ ਮਰਜ਼ੀ। ਇਹਦੇ ਵਿੱਚ ਮਾਇਓਨੀ ਵੀ ਪਾ ਸਕਦੇ ਹਾਂ, ਬਟ ਮਾਇਨੀ ਮੇਰੇ ਕੋਲ ਹੈ ਨਹੀਂ ਸੀ ਅਤੇ ਉਹ ਤਾਂ ਕਰਕੇ ਆਪਾਂ ਪਾਈ ਨਹੀਂ ਹੈਗੀ ਫਰੈਂਡਸ, ਠੀਕ ਆ। ਅਤੇ ਬਸ ਤੁਸੀਂ ਇਹਨੂੰ 1-2 ਮਿੰਟ ਜਿਹੜਾ ਹੈਗਾ ਇਹਨੂੰ ਆਪਾਂ ਹੋਰ ਫਰਾਈ ਕਰਨਾ ਜੀ ਅਤੇ ਆਪਣਾ pasta ਬਿਲਕੁਲ ਰੈਡੀ ਹੋ ਜਾਊਗਾ ਜੀ। ਲਓ ਜੀ, ਪਹਿਲਾਂ ਮੈਂ ਦੋ ਪੁੜੀਆਂ ਪਾਈਆਂ ਸੀ ਨਾ, ਇੱਕ ਆਪਾਂ ਪੁੜੀ ਹੋਰ ਪਾ ਦਿੱਤੀ। ਮੈਨੂੰ ਫਿਰ ਮੇਰੇ ਬਾਅਦ 'ਚ ਮਾਇੰਡ 'ਚ ਆਇਆ ਵੀ ਤਿੰਨ ਪੈਕਟ ਦੇ ਹਿਸਾਬ ਨਾਲ ਆਪਾਂ ਤਿੰਨ ਜਿਹੜੀਆਂ ਹੈਗੀਆਂ ਪਾਊਚ ਪਾ ਦਿੰਦੇ ਹਾਂ, ਠੀਕ ਹੈ ਜੀ। ਇਹਨੂੰ ਬਿਲਕੁਲ ਮਿਕਸ ਕਰ ਲੈਣਾ ਤੁਸੀਂ ਅਤੇ ਜਦੋਂ ਇਹਨੂੰ ਆਪਾਂ ਹੈ ਨਾ ਖਾਣਾ ਗਾ, ਤੁਸੀਂ ਉਦੋਂ ਵੀ ਸੌਸ ਪਾ ਸਕਦੇ ਹੋ, ਮਾਇਓਨੀ ਤੁਸੀਂ ਪਾ ਸਕਦੇ ਹੋ ਉਦੋਂ, ਹੈ ਨਾ। ਲਓ ਜੀ, ਇੱਕ ਵਾਰੀ ਆਪਾਂ ਮੈਂ ਕਿਹਾ ਬਾਈ ਫੇਸ ਵੀ ਮਿਲ ਲਈਏ ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਚਲੋ ਜੀ, ਬੱਚਿਆਂ ਦੀ ਫਰਮਾਇਸ਼ਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਹੈ ਨਾ। ਆਪਾਂ ਬੱਚਿਆਂ ਵਾਸਤੇ ਹੀ ਤੁਰੇ ਫਿਰਦੇ ਹਾਂ ਬੱਚਿਆਂ ਕਰਕੇ, ਹੈ ਨਾ। ਇੱਧਰ ਬਰਤਨ ਵਗੈਰਾ ਹੋ ਗਏ, ਬਾਅਦ 'ਚ ਕਰਾਂਗੇ ਸਾਫ਼। ਲਓ ਜੀ, ਬੱਚੇ ਕਰਨ ਲੱਗ ਗਏ ਜੀ ਇੰਜੋਏ pasta, ਤੁਸੀਂ ਵੀ ਕਰ ਲਓ ਜੀ ਇੰਜੋਏ ਅਤੇ ਖਾ ਲਓ ਜੀ ਤੁਸੀਂ ਵੀ pasta, ਆ ਜਾਓ। ਅਤੇ ਤੁਸੀਂ ਜ਼ਰੂਰ ਫਰੈਂਡਸ ਇਹਨੂੰ ਟਰਾਈ ਕਰਿਓ, ਠੀਕ ਹੈ ਜੀ। ਅਤੇ ਦੱਸਿਓ ਕਿਸ ਤਰ੍ਹਾਂ ਦੀ ਲੱਗੀ ਹੈ ਨਾ ਮੇਰੀ ਵੀਡੀਓ। ਰੈਸਪੀ ਬਣਾ ਕੇ ਰੈਸਪੀ ਦਾ ਵੀ ਜ਼ਰੂਰ ਦੱਸਿਓ ਹੈ ਨਾ ਵੀ ਕਿਸ ਤਰ੍ਹਾਂ ਦੀ ਬਣਾ ਕੇ ਜਿਹੜੀ ਤੁਸੀਂ ਜਦੋਂ ਬਣਾਓਗੇ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ pasta ਘਰ ਦੇ ਵਿੱਚ ਤਿਆਰ ਜਿਹੜਾ ਬੱਚਿਆਂ ਨੂੰ ਕਰਕੇ ਉੱਧਰ ਦੇ ਸਕਦੇ ਹੋ। ਅਤੇ ਲਓ ਜੀ, ਨੂਰ ਤੁਹਾਨੂੰ ਪੁੱਛ ਰਹੀ ਸੀ ਅਤੇ ਇੱਧਰ ਬੱਚੇ ਬਸ ਨਾਲ ਟੀਵੀ ਇੰਜੋਏ ਕਰ ਰਹੇ ਨੇ ਜੀ। ਆ ਮੇਰੀ ਪਲੇਟ ਆ ਜੀ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thank you ਜੀ for watching my video. Bye bye ਜੀ।